ਹੋ ਕਿਆ ਇੱਕ ਸੋਈ ਮਨ ਪਾਇਓ ਭਰ ਕਿਰਪਾ ਹਰ ਨਾਮ ਦਿਵਾਇਓ ਭਰ ਕਿਰਪਾ ਹਰ ਨਾਮ ਦਿਵਾਇਓ ਹਰ ਬਸੂਖ ਹਰ ਨਾਮ ਵਡਾਈ ਹਰ ਬਸੂਖ ਹਰ ਨਾਮ ਵਡਾਈ ਓ ਗੁਰ ਪਰ ਸਾਧਨਾ ਨੱਤੇ ਮਤਿ ਪਾਈ ਓਰੇ ਪਰ ਸਾਧਨਾ ਨੱਤੇ ਮਤਿ ਪਾਏ ਹਰ ਜਸ ਗਾਇਓ ਸੰਤ ਜਿਨਾਮ ਹਰ ਜਸ ਗਾਇਓ ਸੰਤ ਇਕ ਓੰਕਾਰ ਸਤਿਗੁਰ ਪਰਸਾਦਾ ਤਨਾ ਸ੍ਰੀ ਮਹਾਲਾ ਪੰਜਵਾ ਤਤਰ ਦਿਸ਼ਾ ਕੀ ਨੌ ਬਾਲ ਆਪਣਾ सिर पर कर्ता रे कृपा कर कटाखे अवलोकन कन दास का विदा रे ਚਤੁਰ ਦਿਸਾ ਕੀ ਨਾਮ ਬਾਲ ਆਪਣਾ ਸਿਰ ਉਪਰ ਕਰ ਤਾਰਿਓ ਪ੍ਰਪਾਕਟ ਆਖ ਅਵ ਲੋਕਨ ਕੀਨੋ ਦਾਸ ਕਾ ਦੁਖ ਬਿਦਾਰੇ ਨਰਾਖੇ ਗੁਰ ਗੋਵਿੰਦਾ ਕੰਠ ਲਾਏ ਆਵ ਗੁਣ ਸਭ ਮੀਟੇ ਦਿਆਲ ਪੁਰਖ ਬਕਸੰਦਾ ਰਹਾ ਜੋ ਮੰਗਹ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇ ਕਦਾਸ ਮੁਖ ਤੇ ਜੋ ਬੋਲ ਇਹਾ ਉਹਾ ਸਚ ਹੋਵੇ